ਦੋਸਤੋ, ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਾਂ ਇੱਕ ਇੰਟਰਵਿਊ ਕੀਤੀ ਸੀ ਕੁਝ ਦਿਨ ਪਹਿਲਾਂ ਇੱਥੋਂ ਇੱਕ ਸੀਨੀਅਰ ਸਿਟੀਜ਼ਨ ਕਲੱਬ ਦੇ ਪ੍ਰਧਾਨ ਸਾਹਿਬ ਦੀ, ਜਿਨ੍ਹਾਂ ਨੇ ਕੈਨੇਡਾ ਦੇ ਬੈਨੀਫਿਟ ਦਿਖਾਏ ਸੀ ਆਪਾਂ ਨੂੰ ਕਿ ਕੈਨੇਡਾ ਦੇ ਵਿੱਚ ਕੀ ਕੀ ਬੈਨੀਫਿਟ ਉਹਨਾਂ ਨੂੰ ਗਵਰਨਮੈਂਟ ਦੇ ਰਹੀ ਹੈ ਤੇ ਕੈਨੇਡਾ ਕਿਉਂ ਆਉਣਾ ਚਾਹੀਦਾ। ਪਰ ਅੱਜ ਅਸੀਂ ਇੱਕ ਹੋਰ ਇੰਟਰਵਿਊ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਤੇ ਕੈਨੇਡਾ ਦੀ ਪੂਰੀ ਕੰਪੈਰੀਜ਼ਨ ਜਿਹੜੀ ਹੈ ਉਹ ਤੁਹਾਨੂੰ ਇਹਦੇ ਵਿੱਚ ਦਿਖਾਵਾਂਗੇ। ਤੇ ਆਓ ਜੀ, ਮਿਲਦੇ ਹਾਂ ਆਪਾਂ ਤੇ ਉਹਦੇ ਬਾਰੇ ਚ ਜਾਣਦੇ ਹਾਂ ਸ਼ੁਰੂ ਤੋਂ ਤੇ ਕੀ ਕੀ ਕੰਪੈਰੀਜ਼ਨ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਠੀਕ ਹੈ ਜੀ, ਵਧੀਆ ਜੀ। ਤੇ ਇੱਕ ਮੈਨੂੰ ਕਿਹੜੇ ਵੀਜ਼ੇ ਤੇ ਆਏ ਹੋਏ ਹੋ ਜੀ ਤੁਸੀਂ ਇੱਥੇ ਕੈਨੇਡਾ ਹੁਣ?
ਆਪਾਂ ਸੁਪਰ ਵੀਜ਼ੇ ਤੇ ਆਏ ਹੋਏ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਸੁਪਰ ਵੀਜ਼ੇ ਦੇ ਜਿਹੜੇ ਬੈਨੀਫਿਟ ਹੈ ਤੁਹਾਨੂੰ ਜਾਂ ਕੋਈ ਫਰਕ ਹੈ, ਉਹ ਆਮ ਵੀਜ਼ੇ ਨਾਲੋਂ, ਦੂਜੇ ਵੀਜ਼ੇ ਨਾਲੋਂ ਕੀ ਫਰਕ ਹੁੰਦਾ ਜੀ ਇਹਦਾ?
ਇਹਦਾ ਇਸ ਤਰ੍ਹਾਂ ਹੈ ਵੀਰ ਜੀ, ਜਿਹੜਾ ਸੁਪਰ ਵੀਜ਼ਾ ਹੈ, ਇਹ 'ਚ ਆਪਾਂ ਨੂੰ ਇੱਕ ਤਾਂ ਉਰੇ ਰਹਿਣ ਦਾ 5 ਸਾਲ ਦਾ ਇਕੱਠਾ ਟਾਈਮ ਮਿਲਦਾ ਜੀ। ਦੂਜੇ 'ਚ ਆਪਾਂ ਨੂੰ 3 ਮਹੀਨੇ ਜਾਂ 6 ਮਹੀਨੇ ਬਾਅਦ ਵਾਪਸ ਜਾਣਾ ਪੈਂਦਾ।
ਠੀਕ ਹੈ ਜੀ।
ਉਹ ਤੇ ਬਾਅਦ ਆਪਣੀ ਸੁਪਰ ਵੀਜ਼ੇ 'ਚ PR ਜਦ ਮਰਜ਼ੀ ਆਪਣਾ ਟੈਕਸ ਭਰਦੇ ਹਾਂ ਜੀ ਆਪਾਂ।
ਜੀ ਜੀ।
ਬਹੁਤ ਸੌਖੀ ਪੈ ਜਾਂਦੀ ਹੈ। ਇਹ 'ਚ ਟਾਈਮ ਆਪਾਂ ਨੂੰ ਪੂਰਾ ਮਿਲ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਦੂਆ ਵੀਜ਼ਾ ਉਹ ਫਿਰ ਆਪਾਂ ਨੂੰ ਵਾਰ-ਵਾਰ ਐਕਸਟੈਂਡ ਕਰਾਉਣਾ ਪੈਂਦਾ।
ਠੀਕ ਹੈ ਜੀ।
ਇਹ ਇਸ ਤਰ੍ਹਾਂ ਹੀ ਆਪਣਾ 5 ਸਾਲ ਦੀ ਫਿਰ ਉਹ ਹੈ ਜੀ ਆਪਾਂ ਨੂੰ।
ਠੀਕ ਹੈ ਜੀ। ਜਿਹੜਾ ਹੁਣ ਤੁਸੀਂ 5 ਸਾਲ ਦਾ ਵੀਜ਼ਾ ਲਿਆ ਹੈ, ਇਹ ਤੋਂ ਬਾਅਦ ਤੁਹਾਡਾ ਅਗਲਾ ਪਲਾਨ ਕੀ ਹੈ ਫਿਰ? ਕਿਵੇਂ ਮਤਲਬ?
ਅਗਲਾ ਪਲਾਨ ਤਾਂ ਇਹ ਹੈ ਵੀ 2 ਸਾਲ ਬਾਅਦ ਆਪਣੀ PR ਪੈ ਜਾਣੀ ਹੈ।
ਠੀਕ ਹੈ ਜੀ।
ਹਾਂਜੀ। ਬਾਕੀ ਜਿਹੜਾ ਕੰਮਕਾਰ ਆ, ਉਹ ਤਾਂ ਨਾ ਵਰਕ ਪਰਮਿਟ ਵਾਲਾ ਕਰ ਸਕਦਾ, ਨਾ ਆਪਾਂ ਇਹ ਕਰ ਸਕਦੇ ਹਾਂ।
ਜੀ ਜੀ ਜੀ।
ਹਾਂ, ਕੈਸ਼ ਤੇ ਹੀ ਕੰਮ ਕਰਨਾ ਪੈਂਦਾ। ਨੰਬਰ 2, ਹੁਣ ਕੈਨੇਡਾ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਹੈ। ਜੀ। ਪਹਿਲਾਂ ਨਾਲੋਂ।
ਠੀਕ ਹੈ ਜੀ।
ਕੰਪੈਰੀਜ਼ਨ ਕਰੀਏ ਜੇ ਹੁਣ ਜਿਹੜੇ ਪਿੱਛੇ ਪਹਿਲਾਂ ਬੱਚੇ ਆ, ਪੁਰਾਣੇ ਬੰਦੇ ਐਵੇਂ ਜੇ ਜਾਣੀ ਕਹਿ ਲਓ ਆਪਾਂ, ਉਹਨਾਂ ਨੂੰ ਤਾਂ ਜ਼ਿਆਦਾ, ਬਹੁਤ ਜ਼ਿਆਦਾ ਬੈਨੀਫਿਟ ਹੈ।
ਹਾਂਜੀ ਹਾਂਜੀ।
ਜਿਹੜੇ ਨਵੇਂ ਆ ਰਹੇ ਆ, ਉਹਨਾਂ ਨੂੰ ਤਾਂ ਹੁਣ ਸਿਰਫ ਗਰੋਸਰੀ, ਕਿਰਾਇਆ, ਸਾਰੇ ਕਾਹੇ ਮਹਿੰਗਾਈ ਕਰਕੇ ਇੱਧਰੇ ਸਾਰਾ ਖਰਚਾ ਹੋ ਜਾਂਦਾ।
ਜਿਵੇਂ ਹੁਣ ਤੁਹਾਡੇ ਕੋਲ ਮੌਕਾ ਹੈ ਜੀ ਕਿ ਤੁਸੀਂ 5 ਸਾਲ ਲਗਾਤਾਰ ਇੱਥੇ ਰਹਿ ਸਕਦੇ ਹੋ ਜਾਂ ਤੁਹਾਨੂੰ ਵੀਜ਼ਾ ਪੂਰਾ ਮਿਲਿਆ ਹੋਇਆ।
ਹਾਂਜੀ।
ਤੇ ਕੀ ਤੁਸੀਂ ਇੱਥੇ 5 ਸਾਲ ਲਾ ਕੇ ਜਾਓਗੇ ਹੁਣ?
ਉਰੇ 5 ਸਾਲ ਲਾ ਕੇ ਨਾ ਆਪਣਾ ਗਾਹਾਂ ਬਣਦਾ ਕੁਛ ਦਿਖ ਨਹੀਂ ਰਿਹਾ ਹਾਲੇ।
ਠੀਕ ਹੈ ਜੀ।
ਹਾਂ, ਹੁਣ ਆਪਾਂ ਇੰਡੀਆ 'ਚ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਹਾਂ, ਆਪਾਂ ਸਾਰਾ ਕਾਰੋਬਾਰ ਚਲਾਇਆ ਵਾ।
ਜੀ।
ਉਰੇ ਆਪਾਂ ਨੂੰ ਨਵੇਂ ਮੁੱਢ ਤੇ ਬੰਨ੍ਹਣਾ ਪੈਣਾ ਸਾਰਾ A to Z।
Punjab ਤੇ ਮਤਲਬ ਕਿਵੇਂ ਲੱਗਿਆ, ਪਹਿਲੀ ਗੱਲ ਤਾਂ ਕੈਨੇਡਾ ਕਿਵੇਂ ਲੱਗਿਆ?
ਕੈਨੇਡਾ ਹੈ ਤਾਂ ਵੈਸੇ ਬਹੁਤ ਵਧੀਆ ਕੰਟਰੀ ਆ, ਸਾਫ਼ ਸੁਥਰੀ ਕੰਟਰੀ ਆ, ਸਾਰਾ ਮਾਹੌਲ। ਹੁਣ ਜਿਹੜੇ ਆਪਣੇ ਪੰਜਾਬੀ ਨੇ ਕਹਿ ਲਓ, ਜਿਹੜੇ ਹੁਣ 15 ਬੰਦੇ ਫੇਰ ਫੜੇ ਆ ਹੁਣ ਪੰਜਾਬੀ ਚੋਰੀ ਕਰਦੇ।
ਜੀ ਜੀ।
ਉਹਨਾਂ ਨੇ ਹਾਲਾਤ ਬਹੁਤੇ ਜ਼ਿਆਦਾ ਖਰਾਬ ਕਰਤੇ। ਹੁਣ ਚੋਰੀ ਠੱਗੀ ਬਹੁਤ ਜ਼ਿਆਦਾ ਹੋ ਗਈ ਉਰੇ।
ਜੀ।
ਆਪਣੇ ਪੰਜਾਬ ਨਾਲੋਂ ਬਹੁਤ ਜ਼ਿਆਦਾ ਵੱਧ ਗਈ ਉਰੇ। ਪਹਿਲਾਂ ਤਾਂ ਆਪਾਂ ਕੰਪੇਅਰ ਕਰਦੇ ਤੇ ਨਾ ਵੀ ਪੰਜਾਬ 'ਚ ਜ਼ਿਆਦਾ ਹੈ, ਉਰੇ ਜ਼ਿਆਦਾ ਨਹੀਂ ਹੈ। ਹੁਣ ਤਾਂ ਉਰੇ ਨਸ਼ਾ ਵੀ ਜ਼ਿਆਦਾ ਹੋ ਗਿਆ। ਆਪਾਂ ਦੇਖਦੇ ਹਾਂ ਮਾਹੌਲ।
ਜੀ ਜੀ।
ਪੰਜਾਬ 'ਚ ਨਸ਼ਾ ਹੁਣ ਉਰੇ ਨਾਲੋਂ ਵੈਸੇ ਘੱਟ ਹੈ।
ਠੀਕ ਹੈ ਜੀ।
ਨੰਬਰ 2, ਜੇ ਤਾਂ ਸਾਰੀ ਪਬਲਿਕ ਨੂੰ ਕੰਮ ਮਿਲੇ ਫਿਰ ਤਾਂ ਹੈਗਾ ਠੀਕ ਆ।
ਠੀਕ ਹੈ।
ਹੁਣ ਬੰਦੇ ਬੇਰੁਜ਼ਗਾਰ ਬਹੁਤ ਜ਼ਿਆਦਾ ਫਿਰ ਰਹੇ ਆ ਉਰੇ, ਉਹਦੇ ਕਰਕੇ ਖਰਚਾ ਬਹੁਤ ਜ਼ਿਆਦਾ ਪੈ ਰਿਹਾ।
ਉਹਦੇ ਕਰਕੇ ਜੇ ਆਪਾਂ ਹੁਣ ਮੰਨ ਲਓ ਪੰਜਾਬ ਜਾਂਦੇ ਹਾਂ, ਪੰਜਾਬ 'ਚ ਆਪਣਾ ਪਹਿਲਾ ਕਾਰੋਬਾਰ ਚੱਲ ਰਿਹਾ, ਤਾਂ ਆਪਾਂ ਉਸੇ ਹਿਸਾਬ ਨਾਲ ਚਲਾਈ ਜਾਂਦੇ ਹਾਂ।
ਜੀ। ਜੀ।
ਹਾਂ, ਉਰੇ ਹੁਣ ਆਪਾਂ ਨੂੰ ਮੁੱਢ ਤੇ ਸ਼ੁਰੂ ਤੇ ਸ਼ੁਰੂ ਕਰਨਾ ਪੈਣਾ, ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਠੀਕ ਹੈ ਜੀ। ਮਤਲਬ ਹੁਣ ਤੁਸੀਂ ਅਗਰ ਤੁਹਾਨੂੰ ਦੋਨੋਂ ਕੰਪੇਅਰ ਮਿਲਣ ਕਿ ਤੁਸੀਂ ਇੱਥੇ ਕੈਨੇਡਾ ਦੇ ਵਿੱਚ ਵੀ ਰਹਿ ਸਕਦੇ ਹੋ, ਪੱਕੇ ਰਹਿ ਸਕਦੇ ਹੋ ਔਰ ਕੰਮ ਕਰ ਸਕਦੇ ਹੋ, ਤੇ ਕੀ ਫਰਕ ਮਹਿਸੂਸ ਕਰਦੇ ਹੋ?
ਹਾਂਜੀ,
ਕਿ ਪੰਜਾਬ ਹੀ ਤੁਸੀਂ ਰਹਿਣਾ ਪਸੰਦ ਕਰੋਗੇ, ਇੱਥੇ ਵੈਸੇ ਵਿਜ਼ਿਟ ਕਰਨਾ ਪਸੰਦ ਕਰੋਗੇ, ਜਾਂ ਇੱਥੇ ਪੱਕਾ ਰਿਹਾਇਸ਼ ਵੀ ਕਰਨ ਦਾ ਤੁਹਾਡਾ ਵਿਚਾਰ ਹੈ?
ਰਿਹਾਇਸ਼ ਤਾਂ ਦੇਖੋ ਜੀ ਹੈਗੀ ਹੈ ਪੰਜਾਬ ਠੀਕ ਆ।
ਜੀ।
ਜਿਹੜਾ ਮੰਨ ਲਓ ਜੇ ਕੰਮ ਸਭ ਨੂੰ ਮਿਲਦਾ, ਪੂਰਾ ਪ੍ਰੋਪਰ ਮਿਲਦਾ, ਜਿਵੇਂ ਹੁਣ ਮੰਨ ਲਓ ਮਹਿੰਗਾਈ ਵਧੀ ਵੀ ਹੈ, ਜੇ ਮਹਿੰਗਾਈ ਪਰ ਕੰਟਰੋਲ ਕਰਦੇ ਆ, ਫਿਰ ਉਸ ਹਿਸਾਬ ਨਾਲ ਤਾਂ ਹੈਗਾ ਕੈਨੇਡਾ ਵਧੀਆ।
ਜੀ, ਜੀ।
ਜੇ ਆਪਣਾ ਇਹ ਮਹਿੰਗਾਈ ਪਰ ਜਿਵੇਂ ਹੁਣ ਸਾਲ ਤੇ ਉੱਪਰ ਦੱਸ ਰਹੇ ਆ ਸਾਰੇ, ਸਾਰੇ ਦੱਸਦੇ ਆ ਵੀ ਪਰ ਕਾਬੂ ਨਹੀਂ ਇਹਨਾਂ ਨੇ ਪਾਇਆ ਹੁਣ ਤੱਕ।
ਜੀ,
ਜੇ ਮੰਨ ਲਓ ਇੱਧਰ ਨੂੰ ਇਹ ਧਿਆਨ ਨਹੀਂ ਦੇ ਰਹੇ, ਫਿਰ ਉਹਦੇ ਨਾਲ ਤਾਂ ਪੰਜਾਬ ਠੀਕ ਹੈ। ਬੱਚੇ ਹੁਣ ਜ਼ਿਆਦਾਤਰ ਜਿਹੜੇ ਮਰਜ਼ੀ ਬੱਚੇ ਨੂੰ ਪੁੱਛ ਕੇ ਦੇਖ ਲਓ, ਕਹਿੰਦੇ ਮੈਂ ਬਹੁਤ ਜ਼ਿਆਦਾ ਦੁਖੀ ਹਾਂ।
ਜੀ।
ਇਹਨੂੰ ਕਰ ਕਰਕੇ ਹੀ ਚੋਰੀਆਂ 'ਚ ਪਏ ਆ ਬੱਚੇ, ਨਹੀਂ ਤੇ ਪਹਿਲਾਂ ਇੱਥੇ ਪੈਂਦੇ।
ਕਹਿਣ ਦਾ ਮਤਲਬ ਇਹ ਕਿ ਵਾਪਸ ਜਾਣ ਦੇ ਉਹਨਾਂ ਦੇ ਰਸਤੇ ਬੰਦ ਹੈ, ਉਹ ਸਮਝਦੇ ਆ ਵੀ ਕਿ ਵਾਪਸ ਅਸੀਂ ਜਾ ਨਹੀਂ ਸਕਦੇ ਤੇ ਇੱਥੇ ਰਹਿਣਾ ਉਹਨਾਂ ਦਾ ਮੁਸ਼ਕਲ ਹੋ ਰਿਹਾ ਹੈ।
ਹਾਂ, ਜਾ ਨਹੀਂ ਸਕਦੇ, ਜਿਹੜਾ ਉੱਥੇ ਤੇ ਆ ਗਿਆ। ਹਾਂ, ਮੁਸ਼ਕਲ ਹੋ ਗਿਆ। ਹੁਣ 25-25, 30-30 ਲੱਖ ਰੁਪਈਆ ਬੱਚਾ ਲਾ ਕੇ ਆਉਂਦਾ, ਜੇ ਹੁਣ ਉਹ ਜਾਂਦਾ ਉੱਥੇ ਜਾ ਕੇ ਵੀ ਕਿਆ ਕਰੂਗਾ? ਹੁਣ ਉਹਨੂੰ ਐਂ ਹੋ ਗਿਆ ਨਾ, ਉਹ ਦੋਵੇਂ ਪਾਸੇ ਦੇ ਰਸਤੇ 'ਚ ਫਸ ਗਏ ਬੱਚੇ। ਉਹ ਜੇ ਤਾਂ ਇੱਧਰ ਕਮਾਉਂਦੇ ਆ ਤਾਂ ਇੱਧਰ ਵੀ ਨਹੀਂ ਬਣਦਾ, ਜੇ ਵਾਪਸ ਮੁੜਦੇ ਆ ਤਾਂ ਵਾਪਸ ਵੀ ਨਹੀਂ ਉਹਨਾਂ ਕੋਲ ਕੁਛ ਰਿਹਾ।
ਜੀ। ਕੁੱਲ ਮਿਲਾ ਕੇ ਤੁਸੀਂ ਅੱਜ ਅਗਰ ਇੱਕ ਮੈਸੇਜ ਦੇਣਾ ਹੋਵੇ ਆਪਾਂ ਨੇ, ਜਿਹੜੇ ਬੱਚੇ ਨਵੇਂ ਆ ਰਹੇ ਆ ਜਾਂ ਆਉਣਾ ਚਾਹੁੰਦੇ ਆ, ਜਾਂ ਪੇਰੈਂਟਸ ਵੀ ਉਹਨਾਂ ਦੇ ਨਾਲ ਸੋਚ ਰਹੇ ਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਜਾ ਕੇ PR ਕਰਵਾ ਲਾਂਗੇ ਜਾਂ ਉੱਥੇ ਹੀ ਰਹਾਂਗੇ, ਉਹਨਾਂ ਨੂੰ ਪੇਰੈਂਟਸ ਨੂੰ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਬੱਚਿਆਂ ਦਾ ਮੇਰਾ ਮੈਸੇਜ ਇਹੀ ਹੈ ਨਾ ਜੀ, ਜਿਹਦਾ ਦੇਖੋ ਜੀ ਹੈਗਾ ਕਾਰੋਬਾਰ ਪਿੱਛੇ ਸੈੱਟ ਆ।
ਜੀ।
ਹਾਂ ਜੀ, 10 ਕਿੱਲੇ ਕਿਸੇ ਕੋਲ ਹੈਗੇ ਆ ਤਾਂ ਵਧੀਆ ਰੋਟੀ ਖਾ ਰਹੇ ਆ। ਦੇਖੋ ਹੁਣ ਹਰੇਕ ਇਹੀ ਕਹੂਗਾ ਵੀ ਤੁਸੀਂ ਗਏ ਪਏ ਆ ਤੇ ਤੁਸੀਂ ਕਿਆ ਕਰ ਰਹੇ ਆ।
ਹੂੰ
ਹਰੇਕ ਹੈ ਤਾਂ ਹਰੇਕ ਦਾ ਓਹਲਾ ਹੀ ਰਹਿ ਗਿਆ ਵੀਰ ਜੀ, ਕੰਮਾਂ ਦਾ ਕਾਰਾਂ ਸਾਰਿਆਂ ਦੇ। ਹੁਣ ਜਿਹੜੇ ਤਾਂ ਉੱਥੇ 10 ਕਿੱਲੇ ਵਾਲਾ ਉਹ ਤਾਂ ਵਧੀਆ ਰੋਟੀ ਖਾ ਰਿਹਾ, ਹੁਣ ਤਾਂ ਲੋੜ ਨਹੀਂ। ਜਿਹਦੇ ਕੋਲ ਦੇਖੋ ਕਿਸੇ ਕੋਲ ਕਿੱਲਾ 2 ਕਿੱਲੇ ਆ, ਉਹ ਤਾਂ ਅਗਲਾ ਕਹਿੰਦਾ ਵੀ ਉੱਥੇ ਵੀ ਕੁਝ ਨਹੀਂ ਬਣਦਾ, ਚਲ ਉੱਥੇ ਹੀ ਚੱਲਦੇ, ਜਿਹੜਾ ਕੋਈ ਬਣ ਰਿਹਾ ਉੱਥੇ ਪਰਮਾਤਮਾ ਦੀ ਕਿਰਪਾ ਹੋਈ ਸਹੀ।
ਜੀ।
ਵੀ ਇਹਦੇ ਕਰਕੇ ਥੋੜ੍ਹੀ ਜ਼ਿਆਦਾ ਪ੍ਰੋਬਲਮ ਆ ਰਹੀਆਂ। ਫਿਰ ਉਰੇ ਨਾ ਬੱਚੇ ਆ ਕੇ ਜਦ ਬਣਦਾ ਨਹੀਂ, ਖੁਦਕੁਸ਼ੀਆਂ ਕਰ ਰਹੇ ਆ, ਤੁਸੀਂ ਦੇਖ ਰਹੇ ਹੋ ਹੁਣ ਮਾਹੌਲ।
ਜੀ ਜੀ ਜੀ
ਕੈਨੇਡਾ 'ਚ ਆ ਕੇ ਮੈਂ ਵੀ ਦੇਖ ਲਿਆ, ਤੁਸੀਂ ਵੀ ਦੇਖਿਆ ਹੋਣਾ।
ਹਾਂਜੀ ਹਾਂਜੀ
ਉਰੇ ਜਾਂ ਤਾਂ ਬਹੁਤੀ ਬੁਰੀ ਹਾਲਤ ਹੋਣ ਲੱਗੀ ਬੱਚਿਆਂ ਦੀ ਹੁਣ ਇਹ ਦਿਨਾਂ 'ਚ ਆ ਕੇ। ਹੁਣ ਜੇ ਤਾਂ ਇਹਨਾਂ ਪਰ ਇਹਨਾਂ ਨੇ ਕਰਤਾ ਕੰਟਰੋਲ ਕਰਤਾ, ਜਾਂ ਤਾਂ ਹੁਣ ਦੇਖੋ ਜੀ ਇਹਨਾਂ ਦੀ ਜਿਹੜੀ ਤਨਖਾਹ ਵਗੈਰਾ ਉਹ 'ਚ ਥੋੜ੍ਹਾ ਜਿਹਾ ਵਾਧਾ ਕਰਨ, ਜਾਂ ਫਿਰ ਮਹਿੰਗਾਈ ਪਰ ਕੰਟਰੋਲ ਕਰਨ।
ਜੀ।
ਹੁਣ ਮਹਿੰਗਾਈ ਪਰ ਕੰਟਰੋਲ ਇਹ ਕਰ ਨਹੀਂ ਰਹੇ, ਨਾ ਉੱਧਰ ਵਾਧਾ ਹੋ ਰਿਹਾ, ਉਹਦੇ ਕਰਕੇ ਜ਼ਿਆਦਾ ਦੁਖੀ ਹਾਂ।
ਕਹਿਣ ਦਾ ਮਤਲਬ ਤੁਸੀਂ ਹੁਣ ਇਹ ਕਹਿਣਾ ਚਾਹੁੰਦੇ ਹੋ ਵੀ ਜੇ ਕਿਸੇ ਦਾ ਕੰਮ ਥੋੜ੍ਹਾ ਬਹੁਤਾ ਵੀ ਸੈੱਟ ਇੰਡੀਆ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਹੈਗਾ, ਉਹਨੂੰ ਇੱਧਰ ਵੱਲ ਨੂੰ ਨਹੀਂ ਆਉਣਾ ਚਾਹੀਦਾ।
ਹਾਂਜੀ ਹਾਂਜੀ, ਉਹਦਾ ਫਿਰ ਐਂ ਨਾ ਵਧੀਆ ਰੋਟੀ ਖਾ ਰਿਹਾ, ਚਲੋ ਉੱਥੇ ਕੰਮ ਆਪਣਾ ਹੁਣ ਸ਼ੁਰੂ ਤੇ ਬੰਨਿਆ ਵਾ ਹੁੰਦਾ ਵੀਰ ਜੀ।
ਤੇ ਹਾਂਜੀ ਹਾਂਜੀ
ਉਰੇ ਆਪਾਂ ਨੂੰ ਆ ਕੇ ਬੱਚੇ ਨੂੰ ਇੱਕਦਮ ਨਵਾਂ ਸ਼ੁਰੂ ਤੋਂ ਹੀ ਸ਼ੁਰੂ ਕਰਨਾ ਪੈਂਦਾ, ਜਿਹੜਾ ਆਪਾਂ ਨੇ ਕਦੇ ਆਪਣੇ ਦਾਦੇ ਪੜਦਾਦਿਆਂ ਨੇ ਕਰਿਆ ਹੋਣਾ। ਹੁਣ ਆਪਣਾ ਤਾਂ ਉਹ ਚੱਲਦਾ ਚਾਲ ਆ ਰਹੀ ਹੈ, ਹੁਣ ਉਰੇ ਤਾਂ ਸਾਰਾ ਉਹਨੂੰ ਦੁਬਾਰਾ ਤੇ ਸ਼ੁਰੂ ਬੰਨਣਾ ਪੈਣਾ ਨਾ ਜੀ। ਗੱਡੀਆਂ ਦੀ ਸਮਝ ਲਓ ਕਿਸ਼ਤਾਂ ਹੋ ਗਈਆਂ, ਮਕਾਨ ਦੀਆਂ ਕਿਸ਼ਤਾਂ ਹੋ ਗਈਆਂ, ਜਿਹੜਾ ਜਿਹੜਾ ਕੁਝ ਲੈਣਗੇ ਸਾਰਾ ਕਿਸ਼ਤਾਂ ਭਰੇ ਆ।
ਤੇ ਪੇਰੈਂਟਸ ਨੂੰ ਆਉਣ ਦਾ ਕੋਈ ਬੈਨੀਫਿਟ ਨਹੀਂ ਹੈ, ਕਿਉਂਕਿ ਉਹਨਾਂ ਦਾ ਉੱਥੇ ਕੰਮ ਚੱਲ ਰਿਹਾ, ਉਹਨਾਂ ਨੂੰ ਵਧੀਆ ਉਸੇ ਕੰਮ ਤੇ ਧਿਆਨ ਦੇਣਾ ਚਾਹੀਦਾ।
ਹਾਂ ਜੀ ਹਾਂ, ਉਹਨਾਂ ਦਾ ਉਹ ਕੰਮ ਵਧੀਆ, ਉਰੇ ਆ ਕੇ ਕੰਮ ਵਿੱਚ ਵਿੱਚ ਇਹੋ ਜਿਹੇ ਆ ਜਿਹੜਾ ਆਪਾਂ ਕਰ ਵੀ ਨਹੀਂ ਸਕਦੇ ਉਮਰ ਦੇ ਹਿਸਾਬ ਨਾਲ। ਉਹ ਜਿਹੜੇ ਹੁਣ ਬੱਚੇ ਆ, ਉਹਨਾਂ ਨੂੰ ਤਾਂ ਕਰਨਾ ਪੈਣਾ, ਉਹਨਾਂ ਨੂੰ ਸੰਘਰਸ਼ ਉਹਨਾਂ ਨੂੰ ਤਾਂ ਕਰਕੇ ਗਾਹਾਂ ਵਧਣਾ ਪੈਣਾ। ਫੇਰ ਜੇ ਦੋ ਜਣੇ ਬੱਚਿਆਂ ਦਾ ਖਰਚਾ ਹੈ, ਜੇ ਆਪਾਂ ਦੋ ਜਣੇ ਆਪਾਂ ਆਏ ਨੇ, ਚਾਰ ਜਣਿਆਂ ਦਾ ਖਰਚਾ ਹੋ ਗਿਆ, ਡਬਲ ਖਰਚਾ ਹੋ ਗਿਆ।
ਡਬਲ ਖਰਚਾ।
ਉਹ ਡਬਲ ਖਰਚਾ ਉਹਨਾਂ ਪਰ ਪੈਣਾ। ਕਿੱਥੇ ਇੱਕ ਮਕਾਨ ਕਰ ਸਰ ਰਿਹਾ, ਕਿੱਥੇ ਉਹਨਾਂ ਨੂੰ ਦੋ ਦੋ ਰੂਮ ਲੈਣੇ ਪੈਣੇ ਨਾਲ ਜੀ। ਫੇਰ ਉਹ ਗਰੋਸਰੀ ਡਬਲ ਹੋ ਗਈ ਜੀ, ਸਾਰੇ ਪਾਸੇ ਡਬਲ ਖਰਚਾ ਪੈਂਦਾ ਜੀ।
ਚਲੋ, ਕਹਿਣ ਦਾ ਮਤਲਬ ਤੁਸੀਂ ਅਗਰ ਇਹਦੀ ਕੰਪੈਰੀਜ਼ਨ ਕਰੀ ਜਾਵੇ ਤਾਂ ਪੰਜਾਬ ਨੂੰ ਬਿਹਤਰ ਮੰਨੋਗੇ ਤੁਸੀਂ?
ਹਾਂਜੀ ਹਾਂ, ਪੰਜਾਬ 'ਚ ਇਸ ਤਰ੍ਹਾਂ ਹੈ ਨਾ, ਜੇ ਆਪਣੀਆਂ ਸਰਕਾਰਾਂ ਚੰਗੀਆਂ ਹੁੰਦੀਆਂ ਫਿਰ ਤਾਂ ਬੱਚਿਆਂ ਨੂੰ ਇੰਨਾ ਸੰਘਰਸ਼ ਕਰਨ ਦੀ ਲੋੜ ਨਹੀਂ ਸੀ। ਹੁਣ 22-22, 25-25 ਲੱਖ ਰੁਪਈਆ ਲਾ ਕੇ ਇੱਕ ਬੱਚਾ ਪਹਿਲਾਂ ਸ਼ੁਰੂ ਚ ਆਉਂਦਾ, ਫਿਰ ਫੀਸਾਂ ਵੀ ਭੇਜਦਾ।
ਜੀ।
ਉਹ ਖਰਚਾ ਕਿੰਨਾ ਪੈਂਦਾ। ਜੇ ਉਹੀ ਬੱਚਾ ਜੇ ਉੱਥੇ ਸ਼ੁਰੂ ਤੇ ਜੇ ਆਪਣੀਆਂ ਸਰਕਾਰਾਂ ਪੜ੍ਹੇ ਹੋਏ ਬੱਚੇ ਨੂੰ ਨੌਕਰੀ ਦੇਣ, ਜੌਬ ਦੇਣ, ਫਿਰ ਉਹ ਤਾਂ ਬਹੁਤ ਗਾਹਾਂ ਨਿਕਲ ਜਾਵੇ। ਜਿਹੜਾ ਹੁਣ 25-30 ਲੱਖ ਰੁਪਈਆ ਲਾ ਕੇ ਆਉਂਦਾ, 30 ਲੱਖ ਰੁਪਈਆ ਤਾਂ ਇਹੀ ਬਚਦਾ ਉਹਦਾ।
ਜੀ ਜੀ।
ਫਿਰ ਉਹ ਤੇ ਗਾਹਾਂ ਆਪੇ ਵੱਧਦਾ ਵਧੀ ਜਾਂਦਾ, ਸਾਰਾ ਕੁਝ ਬਣਿਆ ਬਾਈ ਹੁੰਦਾ, ਗੱਡੀ ਗੁੱਡੀ ਸਾਰਾ ਕੁਝ ਅਗਲਾ ਬਣਾ ਲੈਂਦਾ ਉੱਥੇ ਵੀ। ਹੁਣ ਬੱਚਿਆਂ ਨੂੰ ਤਾਂ ਐ ਵੀ ਕੈਨੇਡਾ ਜਾ ਕੇ ਪਤਾ ਨਹੀਂ ਕਿੰਨੇ ਕੁ ਪੈਸੇ ਆ, ਵੀ ਕਿੰਨੇ ਕੁ ਅਸੀਂ ਕਰ ਲੈਣੇ ਆ। ਉਹ ਜਿਹੜੇ ਬੱਚੇ ਉਰੇ ਕਮਾ ਰਹੇ ਆ, ਉਹ ਆਪਣੇ ਮੂੰਹ ਤੇ ਦੱਸ ਰਹੇ ਆ ਜੀ ਵੀ ਬਹੁਤ ਦੁਖੀ ਆ ਅਸੀਂ।
ਕਹਿਣ ਦਾ ਮਤਲਬ ਇਹ ਹੈ ਵੀ ਅਗਰ ਤੁਹਾਡੀ ਗੱਲਬਾਤ ਤੋਂ ਨਿਚੋੜ ਆਪਾਂ ਕੱਢੀਏ ਤਾਂ ਨਿਚੋੜ ਇਹ ਨਿਕਲਦਾ ਹੈ ਕਿ ਬੇਸ਼ੱਕ ਤੁਹਾਡੇ ਕੋਲ ਇੱਥੇ 5 ਸਾਲ ਰਹਿਣ ਤੱਕ ਦਾ, ਇੱਕ ਵਾਰ 'ਚ ਤੁਸੀਂ 5 ਸਾਲ ਰਹਿ ਵੀ ਸਕਦੇ ਹੋ।
ਹਾਂਜੀ।
ਤੇ ਤੁਹਾਡੇ ਕੋਲ PR ਦੀ ਆਪਸ਼ਨ ਵੀ ਹੈ।
ਹਾਂਜੀ।
ਪਰ ਫਿਰ ਵੀ ਤੁਸੀਂ ਪੰਜਾਬ ਨੂੰ ਵਾਪਸ ਪਰਤਣਾ ਹੀ ਪਸੰਦ ਕਰੋਗੇ?
ਹਾਂਜੀ ਹਾਂ, ਵੀ ਐਂ ਵੀ ਉੱਥੇ ਆਪਣਾ ਕਾਰੋਬਾਰ ਚੱਲ ਰਿਹਾ ਨਾ, ਆਪਾਂ ਜਾ ਕੇ ਕੰਮ ਕਰ ਲਾਂਗੇ। ਹੁਣ ਮੰਨ ਲਓ ਮੈਂ ਇਸ ਉਮਰ 'ਚ ਉਰੇ ਕੰਮ ਕਿਹੜਾ ਕਰ ਸਕਦਾ, ਹਲਕਾ ਕੰਮ ਕਰ ਸਕਦਾ।
ਜੀ।
ਬਹੁਤੇ ਜ਼ੋਰ ਵਾਲਾ ਕੰਮ ਕਰ ਨਹੀਂ ਸਕਦਾ। ਜ਼ੋਰ ਵਾਲਾ ਇਹ ਕਹਿੰਦੇ ਹੈ ਉਹ ਜ਼ੋਰ ਵਾਲਾ।
ਜੀ ਜੀ।
ਉਹਦੇ ਕਰਕੇ ਵਿਹਲੇ ਜੇ ਬੈਠ ਕੇ ਆਪਾਂ ਉਰੇ ਉਹ ਕਰਦੇ ਆ, ਕੰਪੇਅਰ ਕਰ ਰਹੇ ਹਾਂ, ਉਹ ਬੱਚਿਆਂ ਪਰ ਪੈਂਦਾ ਹੈ ਤੇ ਬੱਚਿਆਂ ਦਾ ਖਰਚਾ ਬਹੁਤ ਵੱਧਦਾ।
ਬੱਚਿਆਂ ਤੇ ਬਰਡਨ ਹੋ ਜਾਂਦਾ। ਠੀਕ ਹੈ ਜੀ।
ਹਾਂਜੀ।
ਚਲੋ ਜੀ, ਤੁਹਾਡਾ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬਾਕੀ।